ਸਾਰੇ ਕੰਮ ਜਿਹੜੇ ਨੇ ਉਹ ਕਿਸਾਨਾਂ ਦੇ ਨਾਲ, ਜਿੰਨੇ ਵੀ ਲੋਕ ਨੇ, ਬਿਜ਼ਨਸਮੈਨ ਨੇ, ਉਹ ਚਾਹੇ ਕੋਈ ਵੀ ਕਿੱਤਾ ਕਰਦੇ ਨੇ, ਉਹ ਸਾਰੇ ਕਿਸਾਨਾਂ ਨਾਲ ਜੁੜੇ ਹੋਏ ਨੇ। ਤੇ ਕਿਸਾਨੀ ਹੈ ਤਾਂ ਸਭ ਤੋਂ ਵੱਡੀ ਚੀਜ਼ ਹੈ। ਦੇਸ਼ ਦੀ GDP ਜਿਹੜੀ ਹੈ ਉਹ ਕਿਸਾਨਾਂ ਦੇ ਨਾਲ ਹੈ। ਪਾਰਟੀ ਨੂੰ ਉਹ ਪਾਵਰਾਂ ਦਿੱਤੀਆਂ ਜਾਣਗੀਆਂ ਕਿ ਜਿਹੜੀਆਂ ਪਾਵਰਾਂ ਅੱਜ ਤੱਕ ਕਿਸੇ ਵੀ ਪਾਰਟੀ ਨੇ ਨਹੀਂ ਦਿੱਤੀਆਂ। ਸਾਰੇ ਫੈਸਲੇ ਅਸੀਂ ਖੁਦ ਲਵਾਂਗੇ। ਕੋਈ ਵੀ ਉਹਨਾਂ ਨੂੰ ਪ੍ਰੋਬਲਮ ਆਉਂਦੀ ਆ, ਹਨਾ, ਕਿਸੇ ਵੀ ਮੁੱਦੇ ਤੇ, ਤਾਂ ਅਸੀਂ ਉਹਨਾਂ ਦੇ ਨਾਲ ਖੜੇ ਆ।
ਜੀ ਜੀ
ਉਹਨਾਂ ਦੀ ਹਰ ਗੱਲ ਜਿਹੜੀ ਆ ਅਸੀਂ ਸਰਕਾਰ ਤੱਕ ਪਹੁੰਚਾਵਾਂਗੇ।
ਪੰਜਾਬ ਦੀ ਮੌਜੂਦਾ ਸਰਕਾਰ ਆਪ ਪਾਰਟੀ ਨੇ ਪੰਜਾਬ ਦੇ ਵਿੱਚ ਅਹੁਦਿਆਂ ਦੀ ਵੰਡ ਕੀਤੀ, ਖਾਸ ਕਰਕੇ ਕਪੂਰਥਲਾ ਦੇ ਵਿੱਚ। ਅੱਜ ਅਸੀਂ ਸਰਦਾਰ ਗੁਰਬਿੰਦਰ ਸਿੰਘ ਸਾਹੀ ਜੀ ਨਾਲ, ਜਿਹੜੇ ਕਿ ਪਾਰਟੀ ਨੇ ਇਹਨਾਂ ਨੂੰ ਅਹੁਦਾ ਦਿੱਤਾ ਹੈ ਜ਼ਿਲ੍ਹਾ ਪ੍ਰਧਾਨ ਕਿਸਾਨ ਵਿੰਗ ਦਾ, ਤੇ ਮੈਂ ਵਧਾਈ ਦੇਣਾ ਗੁਰਵਿੰਦਰ ਸਿੰਘ ਜੀ ਨੂੰ। ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਤੁਹਾਨੂੰ ਜ਼ਿਲ੍ਹਾ ਇੰਚਾਰਜ ਬਣਾਇਆ, ਕਿਸਾਨ ਵਿੰਗ ਦਾ ਪ੍ਰਧਾਨ ਬਣਾਇਆ, ਇਹਦੇ ਬਾਰੇ ਤੁਸੀਂ ਚਾਨਣਾ ਪਾਓ, ਇਹਦੇ ਕੀ ਕੀ ਪਾਵਰਾਂ ਨੇ ਤੇ ਕੀ ਕੀ ਕੰਮ ਕਰੋ?
ਦੇਖੋ ਜੀ, ਇਹ ਕਿਸਾਨ ਨੂੰ ਰਿਲੇਟਡ ਜਿੰਨੀਆਂ ਵੀ ਮਤਲਬ ਇਹ ਜਿਹੜੀ ਜਥੇਬੰਦੀ ਆ, ਜਿਹੜੀ ਸਾਡੀ ਕਿਸਾਨ ਜਥੇਬੰਦੀ ਬਣਾਈ ਆ ਪਾਰਟੀ ਨੇ, ਇਹ ਕਿਸਾਨਾਂ ਦੇ ਨਾਲ ਜੁੜੀਆਂ ਸਾਰੀਆਂ ਗੱਲਾਂ ਨੇ। ਤੇ ਕਿਸਾਨ ਇਹ ਸਾਰੇ ਕੰਮ ਜਿਹੜੇ ਨੇ ਉਹ ਕਿਸਾਨਾਂ ਦੇ ਨਾਲ, ਜਿੰਨੇ ਵੀ ਲੋਕ ਨੇ, ਬਿਜ਼ਨਸਮੈਨ ਨੇ, ਉਹ ਚਾਹੇ ਕੋਈ ਵੀ ਕਿੱਤਾ ਕਰਦੇ ਨੇ, ਉਹ ਸਾਰੇ ਕਿਸਾਨਾਂ ਨਾਲ ਜੁੜੇ ਹੋਏ ਨੇ। ਤੇ ਕਿਸਾਨੀ ਹੈ ਤਾਂ ਸਭ ਤੋਂ ਵੱਡੀ ਚੀਜ਼ ਹੈ। ਦੇਸ਼ ਦੀ GDP ਜਿਹੜੀ ਹੈ ਉਹ ਕਿਸਾਨਾਂ ਦੇ ਨਾਲ ਹੈ। ਤੇ ਜੇ ਕਿਸਾਨ ਨੇ ਤਾਂ ਸਾਡਾ ਦੇਸ਼ ਜਿਹੜਾ ਹੈ ਉਹ ਅਪ ਹੈ, ਸਾਡੀ ਸਟੇਟ ਹੈ ਜਿਹੜੀ ਅਪ ਹੈ। ਤੇ ਜੇ ਕਿਸਾਨ ਖੇਤੀ ਨਹੀਂ ਕਰਦੇ ਤਾਂ ਸਾਡੀ ਸਟੇਟ ਵੀ ਨਹੀਂ ਹੈ ਤੇ ਸਾਡਾ ਦੇਸ਼ ਵੀ ਨਹੀਂ ਹੈ। ਇਸ ਕਰਕੇ ਕਿਸਾਨ ਹੀ ਸਭ ਤੋਂ ਵੱਡੀ ਗੱਲ ਹੈ। ਦੂਜਾ ਸਵਾਲ ਤੁਹਾਡਾ ਇਹ ਕਿ ਕਿਸਾਨ ਨੂੰ ਪਾਵਰਾਂ, ਹੁਣ ਸਾਨੂੰ ਪਾਰਟੀ ਨੇ ਕਿਸਾਨਾਂ ਨੂੰ ਬਹੁਤ ਵੱਡੀਆਂ ਪਾਵਰਾਂ ਸਾਨੂੰ ਦਿੱਤੀਆਂ ਨੇ ਔਰ ਸਾਨੂੰ ਕਿਹਾ ਕਿ ਪਾਰਟੀ ਨੂੰ ਉਹ ਪਾਵਰਾਂ ਦਿੱਤੀਆਂ ਜਾਣਗੀਆਂ ਕਿ ਜਿਹੜੀਆਂ ਪਾਵਰਾਂ ਅੱਜ ਤੱਕ ਕਿਸੇ ਵੀ ਪਾਰਟੀ ਨੇ ਨਹੀਂ ਦਿੱਤੀਆਂ।
ਦਿੱਤੀ ਜੀ ਜੀ।
ਸਾਰੇ ਫੈਸਲੇ ਅਸੀਂ ਖੁਦ ਲਵਾਂਗੇ। ਇਹ ਜ਼ਿਲ੍ਹਾ ਪ੍ਰੀਸ਼ਦ ਹੋਣਗੀਆਂ ਇਲੈਕਸ਼ਨਾਂ, ਚਾਹੇ ਉਹ ਸਰਪੰਚੀ ਦੀਆਂ ਇਲੈਕਸ਼ਨਾਂ ਹੋਣਗੀਆਂ, ਚਾਹੇ ਉਹ ਕੋਈ ਵੀ ਇਲੈਕਸ਼ਨ ਹੋਏਗੀ, A to Z ਕੋਈ ਵੀ ਇਲੈਕਸ਼ਨ, ਉਹਦੇ ਵਿੱਚ ਇਹ ਕਿਸਾਨ ਵਿੰਗ ਜਿਹੜਾ ਉਹ ਪਹਿਲੇ ਨੰਬਰ ਤੇ ਹੋਏਗਾ।
ਜੀ, ਜੀ। ਹੂੰ ਹੂੰ
ਤਕਰੀਬਨ ਪਹਿਲੇ ਨੰਬਰ ਤੇ ਸਾਰੀਆਂ ਜਿਹੜੀਆਂ ਨੇ ਉਹ ਕਿਸਾਨ ਵਿੰਗ ਨੂੰ ਦਿੱਤੀਆਂ ਜਾਣਗੀਆਂ, ਕਿਉਂਕਿ ਉਹ ਹੁਣ ਪਹਿਲੇ ਵਾਲਾ ਕਿਸਾਨ ਵਿੰਗ ਨਹੀਂ ਰਹਿ ਗਿਆ।
ਨਹੀਂ ਰਹਿ ਗਿਆ।
ਠੀਕ ਹੈ।
ਜੀ, ਜੀ।
ਹੁਣ ਸਾਡੇ ਮਨੀਸ਼ ਸਿਸੋਦੀਆ ਜੀ ਨੇ, ਉਹਨਾਂ ਦੇ ਸਾਨੂੰ ਸੰਦੇਸ਼ ਨੇ ਕਿ ਕਿਸਾਨ ਵਿੰਗ ਜਿਹੜਾ ਹੁਣ ਉਹ ਸਾਰੇ ਕੰਮ ਜਿਹੜੇ ਨੇ, ਮਾਲ ਮਹਿਕਮੇ ਦੇ ਸਾਰੇ ਕੰਮ ਜਿਹੜੇ ਨੇ, ਉਹ ਵੀ ਸਾਰਾ ਕਿਸਾਨ ਵਿੰਗ ਹੀ ਕਰੇਗਾ।
ਕਿਆ ਬਾਤ।
ਤੇ ਜਿਹੜੀਆਂ ਸੀਟਾਂ ਨੇ ਉਹਨਾਂ ਦੀ ਵੰਡ ਵੀ ਸਾਰਾ ਕਿਸਾਨ ਵਿੰਗ ਹੀ ਕਰੇਗਾ। ਇਹ ਬਹੁਤ ਖੁੱਲੇ ਤਰੀਕੇ ਦੇ ਨਾਲ ਉਹਨਾਂ ਨੇ ਸਾਨੂੰ, ਪਾਰਟੀ ਨੇ ਸਾਨੂੰ ਐਲਾਨ ਕੀਤਾ ਕਿ ਤੁਸੀਂ ਜਾ ਕੇ ਸਾਰਿਆਂ ਨੂੰ ਦੱਸਣਾ ਵੀ ਕਿਸਾਨ ਵਿੰਗ ਹੁਣ ਪਹਿਲੇ ਵਾਲਾ ਨਹੀਂ ਰਿਹਾ।
ਜੀ ਜੀ
ਫਾਰਮੈਲਿਟੀ ਕਿਸਾਨ ਵਿੰਗ ਨਹੀਂ ਹੈਗਾ। ਹੁਣ ਕਿਸਾਨ ਵਿੰਗ ਜਿਹੜਾ ਮੇਨ ਭੂਮਿਕਾ ਜਿਹੜੀ ਆ, ਉਹ ਕਿਸਾਨ ਵਿੰਗ ਜਿਹੜਾ ਉਹ ਨਿਭਾਏਗਾ।
ਸਰਦਾਰ ਸੁਖਵੰਤ ਸਿੰਘ ਪੱਡਾ ਜੀ ਹੁਣੇ ਹੁਣੇ ਦੁਆਬਾ ਜ਼ੋਨ ਦੇ ਸਟੇਟ ਸੈਕਟਰੀ ਬਣੇ ਕਿਸਾਨ ਵਿੰਗ ਦੇ, ਉਹਨਾਂ ਨਾਲ ਤੁਹਾਡਾ ਕੀ ਸੰਬੰਧ ਹੈ?
ਉਹ ਸਾਡੇ ਛੋਟੇ ਵੀਰ ਨੇ ਜੀ।
ਜੀ ਜੀ
ਸਾਡੇ ਛੋਟੇ ਵੀਰ ਨੇ, NRI ਨੇ ਉਹ ਵੀ, ਉਹ ਜਰਮਨ ਤੋਂ ਨੇ, ਮੈਂ ਸਪੇਨ ਤੋਂ ਆ, ਇਕੱਠੇ ਹੀ ਨੇ, ਬਾਰਡਰ ਵਿੱਚ ਪੈਂਦਾ।
ਜੀ ਜੀ
ਤੇ ਇਕੱਠੇ ਬਾਹਰ ਵੀ, ਯੂਰਪ 'ਚ ਵੀ ਇਕੱਠੇ ਆ ਤੇ ਇੱਥੇ ਵੀ ਇਕੱਠੇ ਆ। ਉਹਨਾਂ ਕੋਲ ਵੀ 24 ਘੰਟੇ ਟਾਈਮ ਹੈ ਪਾਰਟੀ ਨੂੰ ਦੇਣ ਵਾਸਤੇ ਤੇ ਮੇਰੇ ਕੋਲ ਵੀ 24 ਘੰਟੇ ਟਾਈਮ ਹੈ ਪਾਰਟੀ ਨੂੰ ਦੇਣ ਵਾਸਤੇ।
ਕੀ ਮੇਨ ਮੁੱਦਿਆਂ ਦੇ ਤੁਸੀਂ ਉਹਨਾਂ ਨਾਲ ਸਲਾਹ ਮਸ਼ਵਰਾ ਕਰਕੇ ਜਿੱਦਾਂ ਕੋਈ ਵੰਡ ਕਰਨੀ ਅਹੁਦਿਆਂ ਦੀ, ਇਦਾਂ ਕਰੋ?
ਬਿਲਕੁਲ ਜੀ, ਪਰਸੋਂ ਤੋਂ ਸਾਡੀ ਜਿਹੜੀ ਵੰਡ ਹੋਈ ਆ, ਪਾਰਟੀ ਨੇ ਸਾਨੂੰ ਜਿਹੜੀ ਜ਼ਿੰਮੇਵਾਰੀ ਦਿੱਤੀ ਹੈ ਦੋਨਾਂ ਭਰਾਵਾਂ ਨੂੰ।
ਜੀ ਜੀ
ਤੇ ਜੇ ਅਸੀਂ ਦੋਨੇ ਇੱਕ ਦੂਜੇ ਦੇ ਨਾਲ ਜੇ ਮਿਲ ਕੇ ਨਹੀਂ ਚੱਲਦੇ, ਫਿਰ ਅਸੀਂ ਪਾਰਟੀ ਵਾਸਤੇ ਕੰਮ ਨਹੀਂ ਕਰ ਸਕਦੇ, ਠੀਕ ਹੈ ਨਾ?
ਜੀ ਜੀ।
ਸਾਡਾ ਤਾਲਮੇਲ, ਸਾਡਾ ਟੈਲੀਫੋਨ, ਸਾਡਾ ਦਿਨ ਰਾਤ ਇੱਕ ਦੂਜੇ ਦੇ ਨਾਲ ਮਿਲਿਆ ਰਹੇਗਾ। ਠੀਕ ਹੈ, ਕਿਉਂਕਿ ਅਸੀਂ ਇਹ ਕੋਸ਼ਿਸ਼ ਕਰਨੀ ਆ ਵੀ ਦੂਸਰਾ ਬੰਦਾ ਸਾਡੇ ਸਹੀ ਬੰਦੇ ਦਾ ਕੋਈ ਆਣ ਕੇ ਫਾਇਦਾ ਨਾ ਉਠਾਵੇ, ਇੰਟਰਫੇਅਰ ਨਾ ਕਰੇ।
ਇੰਟਰਫੇਅਰ ਨਾ ਕਰੇ। ਜੀ ਜੀ
ਇਹ ਨਾ ਵੀ ਇੱਕ ਜਗ੍ਹਾ ਤੇ ਮੈਂ ਫੋਨ ਕੀਤਾ ਕਿਸੇ ਫਲਾਣੇ ਅਫਸਰ ਨੂੰ, ਤਾਂ ਦੂਜਾ ਬੰਦਾ ਜਾ ਕੇ ਤਾਂ ਉਹ ਪੱਡਾ ਸਾਹਿਬ ਕੋਲੋਂ ਫੋਨ ਕਰਵਾਵੇ, ਤਾਂ ਉਹ ਮਤਲਬ ਉਹ ਗੱਲ ਇੱਕ ਹੀ ਹੋਵੇ।
ਜੀ ਜੀ ਇੱਕ ਹੀ ਹੋਵੇ।
ਹੈਨਾ?
ਹਾਂਜੀ ਹਾਂਜੀ
ਤੇ ਉਹ ਬਾਹਰਲਾ ਬੰਦਾ ਆਣ ਕੇ ਵਿੱਚ ਤਾਂ ਇੰਟਰਫੇਅਰ ਕਰਕੇ ਹਾਂ, ਇੰਟਰਫੇਅਰ ਨਾ ਕਰੇ।
ਤੀਸਰਾ ਬੰਦਾ ਪਰਸਨ ਇੰਟਰਫੇਅਰ ਨਾ ਕਰੇ।
ਸਾਡਾ ਇੰਨਾ ਤਾਲਮੇਲ ਰਹੇਗਾ, ਯਾਨੀ ਕਿ ਇੰਨਾ ਅਸੀਂ ਇੱਕ ਦੂਜੇ ਨੂੰ ਭਰਾਵਾਂ ਵਾਂਗੂ ਵਿਸ਼ਵਾਸ ਦਵਾਇਆ ਕਿ ਸਾਡਾ ਟੈਲੀਫੋਨ ਤੇ ਜਾਂ ਰੋਜ਼ ਇੱਕ ਵਾਰੀ ਅਸੀਂ ਜ਼ਰੂਰ ਇਕੱਠੇ ਹੋਣਾ, ਚਾਹ ਪੀਣੀ ਹੈ, ਤਾਂ ਇਹ ਸਾਰੀਆਂ ਗੱਲਾਂ ਜਿਹੜੀਆਂ ਅਸੀਂ ਡਿਸਕਸ ਕਰਨੀਆਂ ਨੇ।
ਕਿਸਾਨ ਜਥੇਬੰਦੀਆਂ ਨਾਲ ਤੁਸੀਂ ਤਾਲਮੇਲ ਕਿਸ ਤਰ੍ਹਾਂ ਕਰੋਗੇ, ਜਿਹੜੀਆਂ ਕਿ ਆਪਣੇ ਕਪੂਰਥਲੇ?
ਦੇਖੋ ਜੀ, ਅਸੀਂ ਜਥੇਬੰਦੀਆਂ ਦੇ ਨਾਲ ਹਮੇਸ਼ਾ ਤਕਰੀਬਨ ਮੈਂ ਜਾਣਦਾ ਹੀ ਹਾਂ ਸਾਰੀਆਂ ਜਥੇਬੰਦੀਆਂ ਨੂੰ, ਤੇ ਮੈਂ ਉਹਨਾਂ ਨੂੰ welcome ਵੀ ਕਹਿੰਦਾ ਜਥੇਬੰਦੀਆਂ ਨੂੰ ਵੀ ਜੇ ਕਿਸੇ ਨੇ ਕੋਈ ਵੀ ਸਰਕਾਰ ਦੇ ਨਾਲ ਸਵਾਲ ਕਰਨਾ ਹੈ, ਜੇ ਮੈਂ ਡਿਸਟ੍ਰਿਕਟ ਦੇ ਵਿੱਚ ਆ, ਤਾਂ ਉਹ ਮੇਰੇ ਕੋਲ ਆਣ ਕੇ ਸਿੱਧਾ ਸਵਾਲ ਕਰ ਸਕਦੇ ਨੇ।
ਹੂੰ ਹੂੰ
ਠੀਕ ਹੈ, ਕੋਈ ਮੰਗ ਪੱਤਰ ਦੇਣਾ ਚਾਹੁੰਦੇ ਨੇ, ਤਾਂ ਉਹ ਵੀ ਮੈਨੂੰ ਆਣ ਕੇ ਮੰਗ ਪੱਤਰ ਦੇ ਸਕਦੇ ਨੇ, ਤਾਂ ਮੈਂ ਉਹ ਸਰਕਾਰ ਤੱਕ ਪਹੁੰਚਾਵਾਂਗਾ। ਹਰ ਇੱਕ ਗੱਲ ਜਿਹੜੀ ਕਿਸਾਨਾਂ ਦੀ, ਕਿਉਂਕਿ ਸਾਡੇ ਭਰਾ ਨੇ, ਸਾਡੇ ਵੀਰ ਨੇ, ਕੋਈ ਸਾਡਾ ਛੋਟਾ, ਕੋਈ ਸਾਡਾ ਵੱਡਾ, ਹੈਨਾ, ਉਹਨਾਂ ਦਾ ਇਹ ਮਾਣ ਸਨਮਾਨ ਜਿਹੜਾ ਸਾਡੀ ਜਿਹੜੀ ਪਾਰਟੀ ਆਮ ਆਦਮੀ ਪਾਰਟੀ ਕਿਸਾਨਾਂ ਦਾ ਮਾਣ ਸਨਮਾਨ ਜਿਹੜਾ ਹਮੇਸ਼ਾ ਉੱਚਾ ਰੱਖੇਗੀ ਔਰ ਰੱਖਦੀ ਰਹੇਗੀ।
ਜੀ ਜੀ
ਔਰ ਕੋਈ ਵੀ ਉਹਨਾਂ ਨੂੰ ਪ੍ਰੋਬਲਮ ਆਉਂਦੀ ਆ, ਹੈਨਾ, ਕਿਸੇ ਵੀ ਮੁੱਦੇ ਤੇ, ਤਾਂ ਅਸੀਂ ਉਹਨਾਂ ਦੇ ਨਾਲ ਖੜੇ ਆ।
ਜੀ ਜੀ
ਉਹਨਾਂ ਦੀ ਹਰ ਗੱਲ ਜਿਹੜੀ ਆ ਅਸੀਂ ਸਰਕਾਰ ਤੱਕ ਪਹੁੰਚਾਵਾਂਗੇ, ਆਪਣੇ CM Bhagwant Singh ji ਮਾਨ ਉਹਨਾਂ ਤੱਕ ਪਹੁੰਚਾਵਾਂਗੇ ਔਰ ਉਹ ਗੱਲ ਜਿੱਥੋਂ ਤੱਕ ਹੋ ਸਕੀ ਹੋ ਮਤਲਬ ਉਹਨੂੰ ਸਹੀ ਕਰਨ ਦੀ ਜਾਂ ਮੰਗ ਪੂਰੀ ਕਰਨ ਦੀ, ਉਹ ਅਸੀਂ ਪੂਰਾ ਜ਼ੋਰ ਲਾਵਾਂਗੇ, ਉਹ ਪੂਰਾ ਸਮਰਥਨ ਕਰਾਂਗੇ।
ਸਰ, ਯੁੱਧ ਨਸ਼ਿਆਂ ਵਿਰੁੱਧ ਜਿਹੜਾ ਮੁਹਿੰਮ ਛੇੜੀ ਸਰਕਾਰ ਨੇ, ਇਹ ਕਿੱਥੋਂ ਤੱਕ ਪ੍ਰਾਪਤੀ ਕਰ ਚੁੱਕੀ ਹੈ?
ਦੇਖੋ ਜੀ, ਇਹ ਤਾਂ ਤਕਰੀਬਨ 90% ਤੱਕ ਨਾ, 80-90% ਤੱਕ ਜਿਹੜੀ ਇਹ ਪ੍ਰਾਪਤੀ ਕਰ ਚੁੱਕੀ ਆ, ਕਿਉਂਕਿ ਦੇਖੋ ਹੁਣ ਕੋਈ ਕੋਈ ਬੰਦਾ ਕੋਈ ਰਹਿ ਗਿਆ ਲੁਕਿਆ ਛੁਪਿਆ, ਜਿਹੜਾ ਕੋਈ ਪ੍ਰਸ਼ਾਸਨ ਦੀ ਨਿਗਾਹ ਦੇ ਵਿੱਚ ਨਹੀਂ ਆਇਆ ਜਾਂ ਕੋਈ ਲੁਕਿਆ ਛੁਪਿਆ, ਉਹੀ ਬੰਦਾ ਰਹਿ ਗਿਆ।
ਛੁਪਿਆ। ਨਹੀਂ ਆ ਰਿਹਾ। ਜੀ ਜੀ।
ਬਾਕੀ ਜਿਹੜੇ ਸ਼ਰੇਆਮ ਜਿਹੜੇ ਕਰਦੇ ਸਨ ਇਹ ਜਿਹੜਾ ਧੰਦਾ, ਤਾਂ ਉਹ ਤਾਂ ਤਕਰੀਬਨ ਮੇਰਾ ਖਿਆਲ ਹੈ ਇਸ ਟਾਈਮ ਸਾਰੇ ਸਾਇਲੈਂਸ ਹੋ ਚੁੱਕੇ ਨੇ, ਕੋਈ ਇਸ ਟਾਈਮ ਨਹੀਂ ਨਜ਼ਰ ਆ ਰਿਹਾ। ਬਾਕੀ ਜਿਹੜਾ ਕੋਈ ਸਾਨੂੰ ਸਾਡੀ ਨਿਗਾਹ ਦੇ ਵਿੱਚ ਨਹੀਂ ਹੈਗਾ।
ਸਰਕਾਰ ਤੁਹਾਡਾ ਕਹਿਣ ਦਾ ਮਤਲਬ ਕਿ ਸਰਕਾਰ ਵਧਾਈ ਦੇ ਪਾਤਰ ਹੈ?
ਹਾਂ, ਬਿਲਕੁਲ ਬਿਲਕੁਲ। ਸਰਕਾਰ, ਦੇਖੋ ਸਰਕਾਰ ਦਾ ਕੰਮ, ਸਰਕਾਰ ਨੇ ਭਾਵੇਂ ਇੱਕ ਡੈਡਲਾਈਨ ਦਿੱਤੀ ਸੀ ਵੀ ਇੰਨੀ ਤਰੀਕ ਨੂੰ ਨਸ਼ਾ ਖਤਮ ਹੋ ਜਾਏਗਾ, ਪਰ ਸਰਕਾਰ ਫਿਰ ਵੀ ਦਿਨ ਰਾਤ ਲੱਗੀ ਹੋਈ ਹੈ।
ਲੱਗੀ ਹੋਈ ਹੈ।
ਦੇਖਿਆ ਨਾ, ਪਿੰਡ ਪਿੰਡ ਹਰ ਇੱਕ ਸਾਡਾ ਜਿਹੜਾ ਹਲਕਾ ਇੰਚਾਰਜ ਆ, ਚਾਹੇ ਉਹ ਕਿਸੇ ਵੀ ਲੈਵਲ ਤੇ ਉਹ ਕੰਮ ਕਰ ਰਿਹਾ, ਅਸੀਂ ਖੁਦ ਜਾ ਰਹੇ ਪਿੰਡ ਪਿੰਡ।
ਜੀ ਜੀ। ਜੀ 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 ਜੀ।
ਤਾਂ ਪਾਰਟੀ ਜਿਹੜੀ ਇਸ ਟਾਈਮ ਹਰ ਪਿੰਡ ਹਰ ਘਰ ਤੱਕ ਪਹੁੰਚ ਰਹੀ ਹੈ, ਸਾਡਾ ਪ੍ਰਸ਼ਾਸਨ ਪਹੁੰਚ ਰਿਹਾ, ਪ੍ਰਸ਼ਾਸਨ ਸਾਡਾ ਬਹੁਤ ਵਧੀਆ ਕੰਮ ਕਰ ਰਿਹਾ ਔਰ ਵਧਾਈ ਦੇ ਪਾਤਰ।
Thank sir. ਇਹ ਸਨ ਸਰਦਾਰ ਗੁਰਵਿੰਦਰ ਸਿੰਘ ਸਾਹੀ ਜੀ, ਜਿਹੜੇ ਕਿ ਦੁਬਾਰਾ ਚੁਣੇ ਗਏ ਨੇ ਕਿਸਾਨ ਵਿੰਗ ਜ਼ਿਲ੍ਹਾ ਪ੍ਰਧਾਨ ਕਪੂਰਥਲਾ ਤੋਂ। ਮੈਂ ਗੁਰਦੇਵ ਸਿੰਘ ਭੱਟੀ, ਜ਼ਿਲ੍ਹਾ ਕਪੂਰਥਲਾ।